ਹੈ ਆ ਇਹਦਾ ਬਿੱਲ ਹੈ 9250 ਰੁਪਏ ਹੈ। ਕੀ ਮੰਗੀ? ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ 9250 ਰੁਪਏ ਆ। ਜ਼ੀਰੋ ਬਿੱਲ ਭਗਵੰਤ ਮਾਨ ਦੇ, ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ sukhbir singh badal ਸਾਹਿਬ ਨੂੰ ਲੋਕੀ। 42,000 ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ।
ਆ ਮੇਰਾ ਵੀਰ, ਅੱਜ ਅਸੀਂ ਤਰਨਤਾਰਨ ਹਲਕੇ 'ਚ ਆਏ। ਆ ਮੇਰਾ ਗਰੀਬ ਵੀਰ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ 45,000 ਰੁਪਏ ਦਾ। ਦੇਖੋ, 45 ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਆ। ਜਿਹੜਾ ਬਿੱਲ ਹੈ 27,000, 28,155 ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ। ਆ ਵੇਖੋ, 42,000 ਦਾ ਬਿੱਲ ਇੱਕ ਆ, ਹੋਰ ਹਾਂਜੀ 27,000 ਦਾ ਇੱਕ ਆਹ ਵੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ ਜਿੱਦਾਂ ਦੇ ਬਿੱਲ ਆਏ ਉਹ ਦੱਸ।
ਆ ਇਹਦਾ ਬਿੱਲ ਹੈ 9250 ਰੁਪਏ ਹੈ। ਕੀ ਮੰਗੀ? ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ 9250 ਰੁਪਏ ਆ। ਜ਼ੀਰੋ ਬਿੱਲ ਭਗਵੰਤ ਮਾਨ ਦੇ, ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ sukhbir singh badal ਸਾਹਿਬ ਨੂੰ ਲੋਕੀ। 42,000 ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ।
ਆ ਮੇਰਾ ਵੀਰ, ਅੱਜ ਅਸੀਂ ਤਰਨਤਾਰਨ ਹਲਕੇ 'ਚ ਆਏ। ਆ ਮੇਰਾ ਗਰੀਬ ਵੀਰ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ 45,000 ਰੁਪਏ ਦਾ। ਦੇਖੋ, 45 ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਆ।
ਆ ਜਿਹੜਾ ਬਿੱਲ ਹੈ 27000, 28,155 ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ, ਆਹ ਵੇਖੋ, 42,000 ਦਾ ਬਿੱਲ ਇੱਕ ਆ, ਹੋਰ ਹਾਂਜੀ, 27,000 ਦਾ ਇੱਕ ਆਹ ਦੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ, ਜਿੱਦਾਂ ਵੀ ਬਿੱਲ ਆਏ ਉਹ ਦੱਸ ਰਹੇ ਆ।